ਪ੍ਰਿੰਸ ਰਾਜ ਬਾਰੇ ਮੈਂ ਇਹ ਕਹਿਣਾ ਚਾਹੂੰਗੀ, ਮੇਰਾ ਪੁੱਤ ਬਹੁਤ ਚੰਗਾ, ਬਹੁਤ ਸ਼ਰੀਫ। ਮੇਰਾ ਪੁੱਤ ਇੰਨਾ ਪੜ੍ਹਿਆ ਲਿਖਿਆ, ਇੰਨਾ ਇੰਟੈਲੀਜੈਂਟ ਸੀ। ਮੇਰੇ ਪੁੱਤ ਦੇ ਦਿਮਾਗ 'ਚ ਉਹਨੇ ਕੀ ਭਰਤਾ, ਕੀ ਨਹੀਂ, ਮੈਨੂੰ ਸਮਝ ਨਹੀਂ ਲੱਗੀ। ਮੇਰਾ ਪੁੱਤ ਕਿਹੜੇ ਰਾਵਾਂ 'ਤੇ ਤੁਰ ਪਿਆ। ਮੇਰਾ ਬੱਚਾ, ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ। ਮੇਰੇ ਪੁੱਤ ਨੂੰ ਪਹਿਲਾਂ ਆਪਣੀ ਕੁੜੀ ਦੇ ਬਾਰੇ ਵੇਖ ਤੇ ਲੈਂਦੇ ਤੇ ਸਾਡੀ ਕੁੜੀ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ। ਕਾਹਤੋਂ ਮੇਰੇ ਬੱਚੇ ਦੀ ਇੰਨਾ ਬਦਨਾਮ? ਉਹ ਤੋਂ ਜਿਹੜੇ ਹੋਰ ਵੀਡੀਓ ਚੁੱਕ ਕੇ ਗਲਤ ਕਮੈਂਟ ਕਰਦੇ, ਗਲਤ ਵੀਡੀਓ ਬਣਾ ਬਣਾ ਕੇ ਪਾਉਂਦੇ ਆ। ਵੇਖਣ ਵੇਖਣ ਆਣ ਕੇ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਏਦਾਂ ਕਰ ਲੂਗਾ।
ਏਦਾਂ ਤਰ੍ਹਾਂ ਤਾੜੀ ਨਹੀਂ ਵੱਜਦੀ।
ਮੇਰੇ ਪੁੱਤ ਨੇ ਕੱਲਾ ਹੁੰਦਾ ਏਦਾਂ, ਕੱਲਾ ਇੱਕ ਪਾਸੇ ਗਲਤ ਹੁੰਦਾ, ਉਹ ਆਪਣੇ ਆਪ ਨੂੰ ਕਾਹਤੋਂ ਨੁਕਸਾਨ ਪਹੁੰਚਾਉਂਦਾ, ਕਾਹਤੋਂ ਪਹੁੰਚਾਉਂਦਾ ਉਹ ਨੁਕਸਾਨ?
ਜਿਵੇਂ ਉਹ ਕਹਿੰਦੇ ਇੱਕ ਹਫ਼ਤਾ ਪਹਿਲਾਂ ਘਰੇ ਗਿਆ ਵਾ, ਤੇ ਫਿਰ ਤੁਹਾਨੂੰ ਉਲਾਂਭਾ ਦੇ ਸਕਦੇ ਸੀ?
ਮੇਰੇ ਬੱਚੇ। ਹਾਂਜੀ ਭਾਜੀ, ਉਹ ਸਾਨੂੰ ਕਹਿ ਸਕਦੇ, ਉਹਨੂੰ ਸਾਨੂੰ ਸਾਡਾ ਘਰ ਦਾ ਨਹੀਂ ਪਤਾ ਤੇ ਕਾਲਜ 'ਚ ਇੱਕ ਕੰਪਲੇਂਟ ਕਰਕੇ ਚੱਲ ਸਾਨੂੰ ਕਾਲਜ 'ਚ ਬੁਲਾ ਸਕਦੇ ਸੀ। ਤੇ ਮੈਨੂੰ ਉਹਨਾਂ ਨੇ ਹੁਣ ਬਸ ਉਹਨਾਂ ਨੂੰ ਪਤਾ ਸੀ ਤੇ ਬੱਚੇ ਦੇ ਵੀ ਸੱਟ ਲੱਗੀ ਆ, ਉਹ ਕੁਛ ਕਹਿ ਨਹੀਂ ਸਕਦਾ, ਨਜਾਇਜ਼ ਬਦਨਾਮ ਕਰਨ ਦੇ ਆ। ਇਸ ਰਾਜ ਬਾਰੇ ਮੈਂ ਇਹ ਕਹਿਣਾ ਚਾਹੂੰਗੀ, ਮੇਰਾ ਪੁੱਤ ਬਹੁਤ ਚੰਗਾ, ਬਹੁਤ ਸ਼ਰੀਫ। ਮੇਰਾ ਪੁੱਤ ਇੰਨਾ ਪੜ੍ਹਿਆ ਲਿਖਿਆ, ਇੰਨਾ ਇੰਟੈਲੀਜੈਂਟ ਸੀ। ਮੇਰੇ ਪੁੱਤ ਦੇ ਦਿਮਾਗ 'ਚ ਉਹਨੇ ਕੀ ਭਰਤਾ, ਕੀ ਨਹੀਂ, ਮੈਨੂੰ ਸਮਝ ਨਹੀਂ ਲੱਗੀ। ਮੇਰਾ ਪੁੱਤ ਕਿਹੜੇ ਰਾਵਾਂ 'ਤੇ ਤੁਰ ਪਿਆ। ਮੇਰਾ ਬੱਚਾ, ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ। ਮੇਰੇ ਪੁੱਤ ਨੂੰ ਪਹਿਲਾਂ ਆਪਣੀ ਕੁੜੀ ਦੇ ਬਾਰੇ ਵੇਖ ਤੇ ਲੈਂਦੇ ਤੇ ਸਾਡੀ ਕੁੜੀ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ। ਕਾਹਤੋਂ ਮੇਰੇ ਬੱਚੇ ਦੀ ਇੰਨਾ ਬਦਨਾਮ? ਉਹ ਤੋਂ ਜਿਹੜੇ ਹੋਰ ਵੀਡੀਓ ਚੁੱਕ ਕੇ ਗਲਤ ਕਮੈਂਟ ਕਰਦੇ, ਗਲਤ ਵੀਡੀਓ ਬਣਾ ਬਣਾ ਕੇ ਪਾਉਂਦੇ ਆ। ਵੇਖਣ ਵੇਖਣ ਆਣ ਕੇ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਏਦਾਂ ਕਰ ਲੂਗਾ।
ਏਦਾਂ ਤਰ੍ਹਾਂ ਤਾੜੀ ਨਹੀਂ ਵੱਜਦੀ।
ਮੇਰੇ ਪੁੱਤ ਨੇ ਕੱਲਾ ਹੁੰਦਾ ਏਦਾਂ, ਕੱਲਾ ਇੱਕ ਪਾਸੇ ਗਲਤ ਹੁੰਦਾ, ਉਹ ਆਪਣੇ ਆਪ ਨੂੰ ਕਾਹਤੋਂ ਨੁਕਸਾਨ ਪਹੁੰਚਾਉਂਦਾ, ਕਾਹਤੋਂ ਪਹੁੰਚਾਉਂਦਾ ਉਹ ਨੁਕਸਾਨ?
ਜਿਵੇਂ ਉਹ ਕਹਿੰਦੇ ਇੱਕ ਹਫ਼ਤਾ ਪਹਿਲਾਂ ਘਰੇ ਗਿਆ ਵਾ, ਤੇ ਫਿਰ ਤੁਹਾਨੂੰ ਉਲਾਂਭਾ ਦੇ ਸਕਦੇ ਸੀ?
ਮੇਰੇ ਬੱਚੇ। ਹਾਂਜੀ ਭਾਜੀ, ਉਹ ਸਾਨੂੰ ਕਹਿ ਸਕਦੇ, ਉਹਨੂੰ ਸਾਨੂੰ ਸਾਡਾ ਘਰ ਦਾ ਨਹੀਂ ਪਤਾ ਤੇ ਕਾਲਜ 'ਚ ਇੱਕ ਕੰਪਲੇਂਟ ਕਰਕੇ ਚੱਲ ਸਾਨੂੰ ਕਾਲਜ 'ਚ ਬੁਲਾ ਸਕਦੇ ਸੀ। ਤੇ ਮੈਨੂੰ ਉਹਨਾਂ ਨੇ ਹੁਣ ਬਸ ਉਹਨਾਂ ਨੂੰ ਪਤਾ ਸੀ ਤੇ ਬੱਚੇ ਦੇ ਵੀ ਸੱਟ ਲੱਗੀ ਆ, ਉਹ ਕੁਛ ਕਹਿ ਨਹੀਂ ਸਕਦਾ, ਨਜਾਇਜ਼ ਬਦਲ। ਇਸ ਰਾਜ ਬਾਰੇ ਮੈਂ ਇਹ ਕਹਿਣਾ ਚਾਹੂੰਗੀ, ਮੇਰਾ ਪੁੱਤ ਬਹੁਤ ਚੰਗਾ, ਬਹੁਤ ਸ਼ਰੀਫ। ਮੇਰਾ ਪੁੱਤ ਇੰਨਾ ਪੜ੍ਹਿਆ ਲਿਖਿਆ, ਇੰਨਾ ਇੰਟੈਲੀਜੈਂਟ ਸੀ। ਮੇਰੇ ਪੁੱਤ ਦੇ ਦਿਮਾਗ 'ਚ ਉਹਨੇ ਕੀ ਭਰਤਾ, ਕੀ ਨਹੀਂ, ਮੈਨੂੰ ਸਮਝ ਨਹੀਂ ਲੱਗੀ। ਮੇਰਾ ਪੁੱਤ ਕਿਹੜੇ ਰਾਵਾਂ 'ਤੇ ਤੁਰ ਪਿਆ। ਮੇਰਾ ਬੱਚਾ, ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ। ਮੇਰੇ ਪੁੱਤ ਨੂੰ ਪਹਿਲਾਂ ਆਪਣੀ ਕੁੜੀ ਦੇ ਬਾਰੇ ਵੇਖ ਤੇ ਲੈਂਦੇ ਤੇ ਸਾਡੀ ਕੁੜੀ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ। ਕਾਹਤੋਂ ਮੇਰੇ ਬੱਚੇ ਦੀ ਇੰਨਾ ਬਦਨਾਮ? ਉਹ ਤੋਂ ਜਿਹੜੇ ਹੋਰ ਵੀਡੀਓ ਚੁੱਕ ਕੇ ਗਲਤ ਕਮੈਂਟ ਕਰਦੇ, ਗਲਤ ਵੀਡੀਓ ਬਣਾ ਬਣਾ ਕੇ ਪਾਉਂਦੇ ਆ। ਵੇਖਣ ਵੇਖਣ ਆਣ ਕੇ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਏਦਾਂ ਕਰ ਲੂਗਾ।
ਏਦਾਂ ਤਰ੍ਹਾਂ ਤਾੜੀ ਨਹੀਂ ਵੱਜਦੀ।
ਮੇਰੇ ਪੁੱਤ ਨੇ ਇਕੱਲਾ ਉਹ ਹੁੰਦਾ ਏਦਾਂ, ਇਕੱਲਾ ਇੱਕ ਪਾਸੇ ਗਲਤ ਹੁੰਦਾ, ਉਹ ਆਪਣੇ ਆਪ ਨੂੰ ਕਾਹਤੋਂ ਨੁਕਸਾਨ ਪਹੁੰਚਾਉਂਦਾ, ਕਾਹਤੋਂ ਪਹੁੰਚਾਉਂਦਾ ਉਹ ਨੁਕਸਾਨ?
ਜਿਵੇਂ ਉਹ ਕਹਿੰਦੇ ਇੱਕ ਹਫ਼ਤਾ ਪਹਿਲਾਂ ਘਰੇ ਗਿਆ ਵਾ, ਤੇ ਫਿਰ ਤੁਹਾਨੂੰ ਲਾਂਭਾ ਦੇ ਸਕਦੇ ਸੀ?
ਮੇਰੇ ਬੱਚੇ। ਹਾਂਜੀ ਭਾਜੀ, ਉਹ ਸਾਨੂੰ ਕਹਿ ਸਕਦੇ, ਉਹਨੂੰ ਸਾਨੂੰ ਸਾਡਾ ਘਰ ਦਾ ਨਹੀਂ ਪਤਾ ਤੇ ਕਾਲਜ 'ਚ ਇੱਕ ਕੰਪਲੇਂਟ ਕਰਕੇ ਚੱਲ ਸਾਨੂੰ ਕਾਲਜ 'ਚ ਬੁਲਾ ਸਕਦੇ ਸੀ। ਤੇ ਮੈਨੂੰ ਉਹਨਾਂ ਨੇ ਹੁਣ ਬਸ ਉਹਨਾਂ ਨੂੰ ਪਤਾ ਸੀ ਤੇ ਬੱਚੇ ਦੇ ਵੀ ਸੱਟ ਲੱਗੀ ਆ, ਉਹ ਕੁਛ ਕਹਿ ਨਹੀਂ ਸਕਦਾ, ਨਜਾਇਜ਼ ਬਦਨਾਮ ਕਰਨ ਦੇ ਆ।